ਹੋਈ ਹਾਈਵੇ ਦੀ, ਤਾਂ ਟੋਲ ਟੈਕਸ ਦੇਣ ਦੀ ਲੋੜ ਨਹੀਂ ਹੈ। ਇਹ ਆਦੇਸ਼ ਹਾਈ ਕੋਰਟ ਨੇ ਦਿੱਤਾ ਹੈ। ਹਾਈ ਕੋਰਟ ਨੇ ਆਖਿਆ ਕਿ ਟੋਲ ਇਸੇ ਕਰਕੇ ਵਸੂਲਿਆ ਜਾਂਦਾ ਹੈ ਕਿ ਲੋਕਾਂ ਨੂੰ ਸਹੂਲਤ ਦਿੱਤੀ ਜਾਂਦੀ ਹੈ। ਜਦੋਂ ਸੜਕ ਦੀ ਹਾਲਤ ਖਸਤਾ ਹੈ ਤਾਂ ਫਿਰ ਟੋਲ ਟੈਕਸ ਕਿਸ ਗੱਲ ਦਾ ਹੈ? ਦਰਅਸਲ ਇਹ ਪੂਰੇ ਭਾਰਤ ਦੇ ਵਿੱਚ ਜੇ ਦੇਖਿਆ ਜਾਵੇ ਤਾਂ ਹਾਈਵੇ ਦੇ ਉੱਤੇ ਕਾਫੀ ਕਈ ਵਾਰ ਮਾੜਾ ਹਾਲ ਹੁੰਦਾ ਹੈ, ਖੱਡੇ ਵੱਡੇ ਵੱਡੇ ਹੁੰਦੇ ਨੇ, ਪਰ ਇਸ ਦੇ ਬਾਵਜੂਦ ਟੋਲ ਲੋਕਾਂ ਤੋਂ ਵਸੂਲਿਆ ਜਾਂਦਾ ਹੈ। ਪਰ ਇਸ ਮਾਮਲੇ ਦੇ ਵਿੱਚ ਹੁਣ ਹਾਈ ਕੋਰਟ ਨੇ ਆਦੇਸ਼ ਦਿੱਤਾ ਹੈ ਕਿ ਜੇ ਸੜਕ ਦੀ ਹਾਲਤ ਖਸਤਾ ਹੈ ਤਾਂ ਫਿਰ ਟੋਲ ਦੇਣ ਦੀ ਤੁਹਾਨੂੰ ਕੋਈ ਵੀ ਲੋੜ ਨਹੀਂ ਹੈ। ਤਾਂ ਟੋਲ ਟੈਕਸ ਨੂੰ ਲੈ ਕੇ ਕੇਰਲ ਹਾਈ ਕੋਰਟ ਦਾ ਇਹ ਵੱਡਾ ਫੈਸਲਾ ਆਇਆ ਹੈ। ਹਾਈ ਕੋਰਟ ਨੇ ਇੱਕ ਕੇਸ ਦੀ ਸੁਣਵਾਈ ਦੇ ਦੌਰਾਨ ਇਹ ਗੱਲ ਆਖੀ ਹੈ। ਹਾਈ ਕੋਰਟ ਨੇ ਆਖਿਆ ਕਿ ਜਦੋਂ ਤੱਕ ਕਿਸੇ ਹਾਈਵੇ ਦੀ ਸਥਿਤੀ ਸੁਰੱਖਿਅਤ ਅਤੇ ਯੋਗ ਨਹੀਂ, ਤਦ ਤੱਕ ਉੱਥੋਂ ਟੋਲ ਟੈਕਸ ਨਾ ਵਸੂਲਿਆ ਜਾਵੇ, ਉਹ ਨਾ ਹੀ ਵਸੂਲਿਆ ਜਾ ਸਕਦਾ। ਤਾਂ ਇਹ ਫੈਸਲਾ ਕੇਰਲ ਦੇ ਇੱਕ ਨੈਸ਼ਨਲ ਹਾਈਵੇ ਦੇ ਸੰਦਰਭ ਦੇ ਵਿੱਚ ਆਇਆ ਹੈ, ਜਿਸ ਦੀ ਰੱਖ ਰਖਾਅ ਢਿੱਲੀ ਹੋਣ ਕਰਕੇ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਅਦਾਲਤ ਨੇ ਇਸ ਮਾਮਲੇ ਦੇ ਵਿੱਚ ਕੌਮੀ ਰਾਜਮਾਰਗ ਅਥਾਰਟੀ ਭਾਵ NHAI ਨੂੰ 4 ਹਫ਼ਤਿਆਂ ਦੇ ਲਈ ਟੋਲ ਟੈਕਸ ਸਸਪੈਂਡ ਰੱਖਣ ਦੀ ਹਦਾਇਤ ਵੀ ਦਿੱਤੀ ਹੈ। ਤਾਂ ਇਹ ਫੈਸਲਾ ਟੋਲ ਟੈਕਸ ਵਸੂਲੀ ਦੇ ਉੱਤੇ ਵੱਡੇ ਸਵਾਲ ਖੜੇ ਕਰਦਾ ਹੈ। ਇਹ ਯਕੀਨੀ ਬਣਾਉਂਦਾ ਹੈ ਕਿ ਲੋਕਾਂ ਤੋਂ ਟੋਲ ਉਸੇ ਵੇਲੇ ਲਿਆ ਜਾਵੇ ਜਦੋਂ ਉਹਨਾਂ ਨੂੰ ਸਹੀ ਅਤੇ ਸੁਰੱਖਿਅਤ ਸਹੂਲਤ ਦਿੱਤੀ ਜਾਵੇ। ਆਮ ਤੌਰ ਦੇ ਉੱਤੇ ਇਹ ਦੇਖਿਆ ਜਾਂਦਾ ਹੈ ਕਿ ਹਾਲੇ ਹਾਈਵੇ ਬਣਨਾ ਹੁੰਦਾ ਹੈ, ਉਸ ਦਾ ਕੰਮ ਅਧੂਰਾ ਹੁੰਦਾ ਹੈ, ਪਰ ਲੋਕਾਂ ਤੋਂ ਟੈਕਸ ਪਹਿਲਾਂ ਹੀ ਵਸੂਲਣਾ ਸ਼ੁਰੂ ਕਰ ਦਿੱਤਾ ਜਾਂਦਾ ਹੈ। ਇਹਨਾਂ ਦਿਨਾਂ ਦੇ ਵਿੱਚ ਬਰਸਾਤ ਦਾ ਮੌਸਮ ਚੱਲ ਰਿਹਾ ਹੈ, ਮੀਂਹਾਂ ਕਰਕੇ ਸੜਕਾਂ ਦੀ ਹਾਲਤ ਕਾਫੀ ਜ਼ਿਆਦਾ ਖਸਤਾ ਹੋ ਚੁੱਕੀ ਹੈ। ਖੱਡੇ ਸੜਕਾਂ ਦੇ ਉੱਤੇ ਨੇ, ਜਿਸ ਕਰਕੇ ਨਿਤ ਦਿਨ ਲੋਕਾਂ ਦੀਆਂ ਮੌਤਾਂ ਵੀ ਹੋ ਰਹੀਆਂ ਨੇ ਤੇ ਲੋਕ ਕਈ ਜ਼ਖਮੀ ਵੀ ਹੋ ਰਹੇ ਨੇ। ਪਰ ਇਸ ਲਈ ਜ਼ਿੰਮੇਵਾਰ ਕੌਣ, ਇਹ ਸਭ ਤੋਂ ਵੱਡਾ ਸਵਾਲ ਜ਼ਰੂਰ ਬਣਿਆ ਹੋਇਆ ਹੈ। ਹਾਈਵੇ ਦੇ ਉੱਤੇ ਵੀ ਕਈ ਥਾਵਾਂ ਦੇ ਉੱਤੇ ਵੱਡੇ ਵੱਡੇ ਖੱਡੇ ਤੁਹਾਨੂੰ ਨਜ਼ਰ ਆਉਣਗੇ। ਤਾਂ ਇਸ ਮਾਮਲੇ ਦੇ ਵਿੱਚ ਅਦਾਲਤ ਨੇ ਸਪਸ਼ਟ ਕਿਹਾ ਕਿ ਜੇ ਹਾਈ ਕੋਰਟ ਨੇ ਆਖਿਆ ਕਿ ਜੇ ਟੋਲ ਟੈਕਸ ਤੁਹਾਡੇ ਤੋਂ ਵਸੂਲਿਆ ਜਾ ਰਿਹਾ ਹੈ, ਪਰ ਜੇ ਸੜਕ ਦੀ ਹਾਲਤ ਖਸਤਾ ਹੈ ਤਾਂ ਫਿਰ ਤੁਹਾਨੂੰ ਟੋਲ ਟੈਕਸ ਦੇਣ ਦੀ ਲੋੜ ਨਹੀਂ ਹੈ। ਤਾਂ ਲੋਕਾਂ ਦੇ ਹੱਕ ਦੇ ਵਿੱਚ ਇਹ ਅਦਾਲਤ ਦਾ ਵੱਡਾ ਫੈਸਲਾ ਹੈ। ਬੇਸ਼ੱਕ ਇਹ ਫੈਸਲਾ ਕੇਰਲ ਹਾਈ ਕੋਰਟ ਦਾ ਹੈ, ਪਰ ਹਾਈ ਕੋਰਟ ਦੇ ਜਿਹੜੇ ਫੈਸਲੇ ਨੇ ਉਹ ਪੂਰੇ ਦੇਸ਼ ਦੇ ਵਿੱਚ ਲਾਗੂ ਹੁੰਦੇ ਨੇ। ਜੇ ਕੋਈ ਵੀ ਇਸ ਨੂੰ ਅੱਗੇ ਅਰਜ਼ੀ ਦਾਖਲ ਕਰ ਦਿੰਦਾ ਕੋਰਟ ਦੇ ਵਿੱਚ, ਹਵਾਲਾ ਇਸ ਕੇਸ ਦਾ ਵੀ ਦਿੱਤਾ ਜਾ ਸਕਦਾ ਹੈ। ਤਾਂ ਇਸ ਮਾਮਲੇ ਦੇ ਵਿੱਚ ਵੱਡੇ ਪੱਧਰ ਉੱਤੇ ਸੁਧਾਰਾਂ ਦੀ ਵੀ ਲੋੜ ਹੈ। ਬੇਸ਼ੱਕ ਇੱਥੇ ਕੇਰਲ ਹਾਈ ਕੋਰਟ ਕਾਫੀ ਸਖਤ ਨਜ਼ਰ ਆਈ ਹੈ। ਤਾਂ ਉਮੀਦ ਇਹ ਵੀ ਕੀਤੀ ਜਾ ਰਹੀ ਹੈ ਕਿ ਬਾਕੀ ਸੂਬਿਆਂ ਦੇ ਵਿੱਚ ਜਿਹੜੀਆਂ ਵੀ ਅਦਾਲਤਾਂ ਨੇ, ਹਾਈ ਕੋਰਟ ਨੇ, ਤਾਂ ਇਸ ਮਾਮਲੇ ਦੇ ਵਿੱਚ ਜਦੋਂ ਵੀ ਕੋਈ ਫੈਸਲਾ ਸੁਣਾਉਣਾ ਹੁੰਦਾ ਤਾਂ ਹਵਾਲਾ ਜ਼ਰੂਰ ਰੱਖਿਆ ਜਾਂਦਾ ਹੁੰਦਾ ਹੈ ਕਿਸੇ ਵੀ ਹਾਈ ਕੋਰਟ ਦੇ ਫੈਸਲੇ ਦਾ। ਤਾਂ ਇਸ ਮਾਮਲੇ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਉਮੀਦ ਕਰ ਸਕਦੇ ਹਾਂ ਕਿ ਜਿਹੜੇ ਹਾਈਵੇ ਨੇ ਉਹਨਾਂ ਦੀ ਹਾਲਤ ਸੁਧਰੇਗੀ, ਕਿਉਂਕਿ ਹਾਲੇ ਤਾਂ ਜ਼ਿੰਮੇਵਾਰੀ ਤੈਅ ਹੀ ਨਹੀਂ ਹੁੰਦੀ ਕਿਸੇ ਦੀ। ਸੜਕ ਹਾਦਸਾ ਵਾਪਰ ਜਾਂਦਾ ਹੈ, ਕਈ ਵਾਰ ਮੌਤ ਹੋ ਜਾਂਦੀ ਹੈ, ਕਈ ਵਾਰੀ ਬੰਦਾ ਜ਼ਖਮੀ ਹੋ ਜਾਂਦਾ ਹੈ। ਹਰ ਕੋਈ ਇਹ ਸੋਚਦਾ ਰਹਿੰਦਾ ਕਿ ਕਿਸ ਨੂੰ ਅਸੀਂ ਕੋਸੀਏ। ਤਾਂ ਇੱਥੇ ਅਦਾਲਤ ਦਾ ਇਹ ਵੱਡਾ ਤੇ ਅਹਿਮ ਫੈਸਲਾ ਮੰਨਿਆ ਜਾ ਰਿਹਾ ਹੈ।